ਕਿਸੇ ਨਾਲ ਵਿਆਹ ਕਰਾਉਣਾ ਪੈ ਜਾਂਦਾ ਹੈ ਆਪਣੇ ਪਿਆਰ ਨੂੰ ਪਾਣ ਲਈ ਔਰ ਫਿਰ ਕੈਰੀਓਨ ਜੱਟਾ ਤਰੀ ਜਦੋਂ ਤੁਹਾਡੇ ਨਾਲ ਹਾਦੀ ਕਰਦੀ ਤੁਹਾਡੀ ਘਰ ਵਾਲੀ ਕਿਸੇ ਨੂੰ ਦੇ ਹੀ ਜਾਂਦੇ ਸੀ ਬਸਾਂ ਘਰ ਵਾਲੀ ਮਿਲਿਓ ਕਿਸੇ ਹੋਰ ਨੂੰ ਦੇ ਦਿੱਤੀ ਜਾਂਦੇ ਉਸ ਤਾਂ ਕਿਉਂ ਕਰਦੇ ਤੁਹਾਡੇ ਮੇਰੇ ਨਾਲ ਇਦਾਂ ਹੀ ਕਰਦੇ ਇਹ ਦੇਖੋ ਇਹ ਮੇਰੇ ਨਾਲ ਧੱਕਾ ਹੈ ਜੀ ਫਿਲਮਾਂ ਦੇ ਵਿੱਚ ਅਪੀਲ ਕਰ ਦੋ ਸਾਰਿਆਂ ਨੂੰ ਬੇਨਤੀ ਹੈ ਅਰਦਾਸ ਕਰੋ ਮੇਰੇ ਵਾਸਤੇ ਮੈਨੂੰ ਮੇਰਾ ਪਿਆਰ ਮਿਲ ਜੇ ਆਨ ਦਾ ਸਕਰੀਨ ਸੋ ਸਰ ਤੁਹਾਡੀਆਂ ਮੈਂ ਮਤਲਬ ਦੋ ਬੇਟੀਆਂ ਨੇ ਮੈਂ ਬਹੁਤ ਐਕਸਾਈਟਡ ਹੋਈ ਸੀ ਸੁਣ ਕੇ ਕਿ ਤੁਹਾਡੀਆਂ ਦੋ ਹੈਨਾ ਬੇਟੀਆਂ ਨੇ ਜੀ ਜੀ ਦਿਨ ਲਾਸਟ ਲੋ ਐਂਡ ਮੰਨਤ ਲੋ ਹੈਨਾ ਤਾਂ ਉਹ ਜਦੋਂ ਉਹ ਤੁਹਾਡੀਆਂ ਮੂਵੀਜ਼ ਦੇਖਣ ਜਾਂਦੀਆਂ ਨੇ ਹਾਂਜੀ ਬਿਲਕੁਲ ਜਾਂਦੀਆਂ ਨੇ ਜੀ ਫਿਰ ਐਪਰੀਸ਼ੀਏਟ ਸਭ ਤੋਂ ਵੱਡੀਆਂ ਕ੍ਰਿਟਿਕ ਹੋਈ ਨੇ ਜੀ ਸਭ ਤੋਂ ਵੱਡੀਆਂ ਜਿਹਦੀ ਜੇ ਕੋਈ ਵਧੀਆ ਚੀਜ਼ ਹੋਵੇ ਤਾਂ ਵਧੀਆ ਕਹਿ ਦੇਣੀ ਹੈ ਜੇ ਕੋਈ ਮਾੜੀ ਚੀਜ਼ ਹੋਇਆ ਕਰਨੇ ਕੀ ਲੋੜ ਸੀ ਤਾਂ ਫਿਰ ਤੁਸੀਂ ਹਾਂ ਹੁਣ ਹੁਣ ਉਹਨਾਂ ਨੂੰ ਜਾਦੇ ਪੰਗਾਇਆ ਸੀ ਸਾਡੀ ਪ੍ਰੋਮੋਸ਼ਨ ਦਾ ਬਸ ਬਸ ਸੋਤ ਨਹੀਂ ਹੁੰਦੀ ਪ੍ਰੋਮੋਸ਼ਨ ਕੁਝ ਨਹੀਂ ਕਰ ਰਹੇ ਤੁਸੀਂ ਕੁਝ ਵੀ ਨਹੀਂ ਹੈਗਾ ਕਿੱਥੇ ਟੀਵੀ ਤੇ ਕਿੱਥੇ ਕੋਈ ਵੋਡਿੰਗ ਕਿੱਥੇ ਲੱਗਿਆ ਹੋਇਆ ਦੋ ਸਾਡੇ ਮੇਰੇ ਨਾਲ ਜਾਦੇ ਵੇਰ ਨੇ ਮੈਂ ਕਿਹਾ ਨਹੀਂ ਬੱਚੇ ਹੋ ਜਾਊਗਾ ਕਰ ਲੈਣਗੇ ਕੋਈ ਨਾ ਸਮੀਰ ਜੀ ਲੱਗੇ ਹੋਏ ਨੇ ਕੁਝ ਨਹੀਂ ਲੱਗੇ ਹੋਇਆ ਕਰਨ ਕੋਈ ਕੁਝ ਨਹੀਂ ਕਰ ਰਿਹਾ ਤੁਹਾਡ ਬਾਪੂ ਨਾ ਬਹੁਤ ਨੇੜੇ ਬਾਪੂ ਬਹੁਤ ਕਮਾਲ ਦੀ ਚੀਜ਼ ਹੁੰਦਾ ਜੀ ਰੱਬ ਤੋਂ ਨੇੜੇ ਬਾਪੂ ਲੱਗਦਾ ਹੁੰਦਾ ਤੇ ਇਹਨਾਂ ਵਿੱਚ ਧੀਆਂ ਦੀ ਨਾ ਸਭ ਤੋਂ ਜ਼ਿਆਦਾ ਬੌਂਡਿੰਗ ਆਪਣੇ ਫਾਦਰ ਦੇ ਨਾਲ ਹੀ ਹੁੰਦੀ ਹੈ ਮੈਂ ਬਹੁਤ ਐਕਸਾਈਟਿਡ ਹੋਈ ਸੀ ਸੁਣ ਕੇ ਕਿ ਤੁਹਾਡੀਆਂ ਦੋ ਬੇਟੀਆਂ ਦੀ ਜਿ ਆਪਾਂ ਵੀ ਨਾ ਟਵਿਨ ਸਿਸਟਰਸ ਸੀ ਮੇਰੇ ਫਾਦਰ ਦੇ ਜਦੋਂ ਆਪਾਂ ਹੋਏ ਤਾਂ ਸਾਰੇ ਰਿਸ਼ਤੇ ਮੇਰੇ ਫਾਦਰ ਨੂੰ ਕਹੀ ਜਾਂਦਾ ਕੋਈ ਨਾ ਹੌਸਲਾ ਰੱਖ ਹੌਸਲਾ ਮੇਰੇ ਫਾਦਰ ਨੂੰ ਨਾ ਬਾਹਰ ਖੜੇ ਇਦਾਂ ਲੱਗੇ ਵੀ ਸ਼ਾਇਦ ਮੇਰੀ ਵਾਈਫ ਨੂੰ ਜਾਂ ਮੇਰੇ ਬੱਚਿਆਂ ਨੂੰ ਕੁਝ ਹੋ ਗਿਆ ਕਹਿੰਦੇ ਮੈਂ ਅੰਦਰ ਆ ਕੇ ਦੇਖਿਆ ਸਭ ਕੁਝ ਠੀਕ ਹੈ ਕਹਿੰਦੇ ਮੈਂ ਕਿ ਜਮ ਮੈਨੂੰ ਐਵੇਂ ਹਾਂ ਮੇਰਾ ਬ੍ਰਦਰ ਦੋਸਤ ਚਲੋ ਹੌਸਲਾ ਰੱਖ ਕੇ ਮੈਂ ਤਾਂ ਹੌਸਲਾ ਰੱਖਿਆ ਵੀ ਨਹੀਂ ਮੈਂ ਤਾਂ ਦੋ ਦੋ ਦੀ ਮੇਰੇ ਦੋ ਹੀ ਮੇਰੇ ਦੋ ਤੀਆਂ ਨੇ ਜੀ ਮੈਂ ਦੋਹਾਂ ਤੇ ਬੜਾ ਮੈਨੂੰ ਮਾਣ ਹੈ ਐਂਡ ਮੈਂ ਮੈਂ ਬਲੈਸ ਸਮਝਦਾ ਆਪਦੇ ਆਪ ਨੂੰ ਮੈਂ ਦੋ ਤੀਆਂ ਦਾ ਫਾਦਰ ਹਾਂ ਜੀ ਤੇ ਬੜੀ ਬਾਬੇ ਨੇ ਕਿਰਪਾ ਕੀਤੀ ਉਹਨਾਂ ਦੇ ਆਉਣ ਤੋਂ ਬਾਅਦ ਹੀ ਸਾਰਾ ਕੁਝ ਹੋਇਆ ਜੀ ਹੈਨਾ ਮੇਰੇ ਫਾਦਰ ਵੀ ਇਹ ਕਹਿੰਦੇ ਮੇਰੀਆਂ ਦੋ ਤੀਆਂ ਬੇਬੇ ਕਹਿ ਕੇ ਫਿਰ ਅਗਲੀ ਵਾਰ ਗੱਲ ਬਦਲੋਗਾ ਫਿਰ ਤੁਹਾਡੇ ਫਾਦਰ ਨੂੰ ਇਹ ਦੇ ਦوں ਮੈਂ ਹੋਰ ਗੱਲ ਕਰ ਲੂੰਗਾ ਜੀ ਫਿਰ ਕੋਈ ਉਹ ਇਹ ਕਹਿ ਦਿੰਦੇ ਕਿ ਮੇਰੀਆਂ ਤਾਂ ਦੋ ਤੀਆਂ ਨੇ ਬ੍ਰਦਰ ਨੂੰ ਕਹਿਣਗੇ ਇਹ ਤਾਂ ਇਹ ਮਦਰ ਦਾ ਹੈ ਮੇਰੀਆਂ ਤਾਂ ਦੋ ਤੀਆਂ ਨੇ ਬਸ ਮੈਨੂੰ ਹੋਰ ਕੁਝ ਨਹੀਂ ਚਾਹੀਦਾ ਮੇਰੀਆਂ ਦੋ ਤੀਆਂ ਨਾ ਤੀਆਂ ਸੰਗ ਨਹੀਂ ਕਰਦੀਆਂ ਮਾਪਿਆਂ ਦਾ ਕਰਲ ਮੇਲੇ ਜੇ ਜੇ ਕੋਈ ਫਾਦਰ ਬਿਮਾਰ ਪਿਆ ਤਾਂ ਮੁੰਡੇ ਚ ਨਾ ਈਗੋ ਪ੍ਰੋਬਲਮ ਹੁੰਦੀ ਉਹ ਲੱਤਾਂ ਨਹੀਂ ਘੁੱਟਣਗੇ ਜੇ ਉਹਦੇ ਲੱਤਾਂ ਦਰਦ ਦਿੰਦੀਆਂ ਹੋਣਗੀਆਂ ਧੀਆਂ ਤਾਂ ਪੁੱਛੋ ਵੀ ਕਰਨਾ ਕੀ ਇਹਦਾ ਤੇਰੇ ਜੇ ਲਾਲ ਲਟਕਦੀ ਹੋਵੇ ਨਾ ਬਾਪੂ ਦੇ ਬੁੱਢੇ ਬਾਪੂ ਦੇ ਤਾਂ ਉਹਨਾਂ ਨੇ ਸਾਫ਼ ਕਰਨ ਚ ਗਰੇਜ਼ ਨਹੀਂ ਕਰਨਾ ਆਪ ਦੇੱਕ ਕੁਛ ਨਹੀਂ ਦੇਖਣਾ ਵੀ ਮੈਂ ਕੌਣ ਆ ਕੀ ਲੱਗੀਆਂ ਕੀ ਕਰਦੀ ਮੇਰੇ ਕੀ ਹੈਸੀਅਤ ਹੈ ਪਰ ਨਹੀਂ ਦੇ ਬਿਲੋਂਗਸ ਟੂ ਫੈਮਿਲੀ ਲਾਈਕ ਫੈਮਿਲੀ ਦੀਆਂ ਕੁੜੀਆਂ ਹੁੰਦੀਆਂ ਨੇ ਹਨਾ ਤੇ ਜਿਹੜੇ ਮੁੰਡੇ ਨੂੰ ਮੁੰਡੇ ਗੋਲਾਂਬੀ ਲੈ ਕੇ ਆਉਂਦੇ ਨੇ ਜਾਦੇ ਖੈਰ ਅਸੀਂ ਵੀ ਲੈ ਗਏ ਸ਼ਰਾਰਤੀ ਹੋਣੇ ਚਾਹੀਦੇ ਪਰ ਮਾਪੇ ਆਪਣਾ ਨੂੰ ਥੋੜਾ ਜਿਹਾ ਫਰਕ ਹੁੰਦਾ ਥੋੜਾ ਜਿਹਾ ਦੂਰ ਰੱਖ ਦਿੰਦੇ ਆਪ ਦੇ ਆਪ ਕਿਸੇ ਨਾਲ ਵਿਆਹ ਕਰਾਉਣਾ ਪੈ ਜਾਂਦਾ ਹੈ ਆਪਣੇ ਪਿਆਰ ਨੂੰ ਪਾਣ ਲਈ ਔਰ ਫਿਰ ਕੈਰੀ ਆਨ ਜੱਟਾ 3 ਜਿੱਤੇ ਤੁਹਾਡੇ ਨਾਲ ਹੱਥ ਹੀ ਕਰਦੀ ਤੁਹਾਡੀ ਘਰ ਵਾਲੀ ਕਿਸੇ ਨੂੰ ਦੇ ਹੀ ਜਾਂਦਾ ਸੀਗਾ ਬਸਾਂ ਘਰ ਵਾਲੀ ਮਿਲਿਓ ਕਿਸੇ ਹੋਰ ਨੂੰ ਦੇ ਸੀ ਲਈ ਜਾਂਦੇ ਤੁਸੀਂ ਐਦਾਂ ਕਿਉ ਕਰੋ ਮੇਰੇ ਵਾਸਤੇ ਮੈਨੂੰ ਮੇਰਾ ਪਿਆਰ ਮਿਲ ਜੇ ਆਨ ਦਾ ਸਕਰੀਨ ਸੋ ਸਰ ਤੁਹਾਡੀਆਂ ਮੈਂ ਮਤਲਬ ਦੋ ਬੇਟੀਆਂ ਨੇ ਮੈਂ ਬਹੁਤ ਐਕਸਾਈਟਡ ਹੋਈ ਸੀ ਸੁਣ ਕੇ ਕਿ ਤੁਹਾਡੀਆਂ ਦੋ ਹੈ ਨਾ ਬੇਟੀਆਂ ਜੀ ਜੀ ਦਿਨ ਲਾਸਟਲੋ ਐਂਡ ਮੰਨਤ ਟੈਲੋ ਨਾ ਤਾਂ ਉਹ ਜਦੋਂ ਉਹ ਤੁਹਾਡੀਆਂ ਮੂਵੀਜ਼ ਵਗੈਰਾ ਦੇਖਣ ਜਾਂਦੀਆਂ ਨੇ ਹਾਂਜੀ ਬਿਲਕੁਲ ਜਾਂਦੀਆਂ ਨੇ ਜੀ ਸਭ ਤੋਂ ਵਧੀਆ ਕ੍ਰਿਟਿਕ ਹੋਹੀ ਨਹੀਂ ਜੀ ਸਭ ਤੋਂ ਵਧੀਆ ਜਿਹਦੀ ਜੇ ਕੋਈ ਵਧੀਆ ਚੀਜ਼ ਹੋਵੇ ਤਾਂ ਵਧੀਆ ਕਹਿ ਦੇਣੀ ਹੈ ਜੇ ਕੋਈ ਮਾੜੀ ਚੀਜ਼ ਹੋਇਆ ਕਰਨੇ ਕੀ ਲੋੜ ਸੀ ਹਾਂ ਫਿਰ ਤੁਸੀਂ ਹਾਂ ਹੁਣ ਹੁਣ ਉਹਨਾਂ ਨੂੰ ਜਾਦੇ ਪੰਗਾਇਆ ਸੀ ਸਾਡੀ ਪ੍ਰੋਮੋਸ਼ਨ ਦਾ ਬਸ ਬਸ ਸੋਤ ਨਹੀਂ ਹੁੰਦੀ ਪ੍ਰੋਮੋਸ਼ਨ ਕੁ ਤੁਸੀਂ ਕੁਝ ਵੀ ਨਹੀਂ ਹੈਗਾ ਕਿੱਥੇ ਹੈ ਟੀਵੀ ਤੇ ਕਿੱਥੇ ਕੋਈ ਵੋਡਿੰਗ ਕਿੱਥੇ ਲੱਗਿਆ ਹੋਇਆ ਹਾਂ ਦੋ ਸਾਡੇ ਮੇਰੇ ਨਾਲ ਜਾਦੇ ਵੇਰ ਨੇ ਮੈਂ ਕਿਹਾ ਨਹੀਂ ਬੱਚੇ ਹੋ ਜਾਊਗਾ ਕਰ ਲੈਣਗੇ ਕੋਈ ਨਾ ਸਮੀਰ ਜੀ ਲੱਗੇ ਹੋਏ ਨੇ ਕੁਝ ਨਹੀਂ ਲੱਗੇ ਹੋਇਆ ਕਰਨ ਕੋਈ ਕੁਝ ਨਹੀਂ ਕਰ ਰਿਹਾ ਤੁਹਾਡਾ ਨਹੀਂ ਕੁਝ ਬੰਨਣਾ ਹਮੇਸ਼ਾ ਵਧੀਆ ਸਲਾਹ ਦਿੰਦੇ ਨੇ ਕਿਉਂਕਿ ਬਾਪੂ ਨਾ ਬਹੁਤ ਨੇੜੇ ਬਾਪੂ ਬਹੁਤ ਕਮਾਲ ਦੀ ਚੀਜ਼ ਹੁੰਦਾ ਜੀ ਰੱਬ ਤੋਂ ਨੇੜੇ ਬਾਪੂ ਲੱਗਦਾ ਹੁੰਦਾ ਤੇ ਇਹਨਾਂ ਨੂੰ ਪੈਸੇ ਵੀ ਧੀਆਂ ਦੀ ਨਾ ਸਭ ਤੋਂ ਜ਼ਿਆਦਾ ਬੌਂਡਿੰਗ ਆਪਣੇ ਫਾਦਰ ਦੇ ਨਾਲ ਹੀ ਹੁੰਦੀ ਹੈ ਮੈਂ ਬਹੁਤ ਐਕਸਾਈਟਿਡ ਹੋਈ ਸੀ ਸੁਣ ਕੇ ਕਿ ਤੁਹਾਡੀਆਂ ਦੋ ਬੇਟੀਆਂ ਕਿ ਜੱਪਾ ਵੀ ਨਾ ਟਵਿਨ ਸਿਸਟਰਸ ਸੀ ਮੇਰੇ ਫਾਦਰ ਦੇ ਜਦੋਂ ਆਪਾਂ ਹੋਏ ਤਾਂ ਸਾਰੇ ਰਿਸ਼ਤੇ ਮੇਰੇ ਫਾਦਰ ਨੂੰ ਕਹੀ ਜਾਂਦਾ ਕੋਈ ਨਾ ਹੌਸਲਾ ਰੱਖ ਹੌਸਲਾ ਮੇਰੇ ਫਾਦਰ ਨੂੰ ਨਾ ਬਾਹਰ ਖੜੇ ਇਦਾਂ ਲੱਗੇ ਵੀ ਸ਼ਾਇਦ ਮੇਰੀ ਵਾਈਫ ਨੂੰ ਜਾਂ ਮੇਰੇ ਬੱਚਿਆਂ ਨੂੰ ਕੁਝ ਹੋ ਗਿਆ ਕਹਿੰਦੇ ਮੈਂ ਅੰਦਰ ਆ ਕੇ ਦੇਖਿਆ ਸਭ ਕੁਝ ਠੀਕ ਹੈ ਕਹਿੰਦੇ ਮੈਂ ਕਿ ਜਮ ਮੈ ਹਾਂ ਮੇਰਾ ਬ੍ਰਦਰ ਦੋ ਤਾਂ ਚਲੋ ਹੌਸਲਾ ਰੱਖ ਕੇ ਮੈਂ ਤਾਂ ਹੌਸਲਾ ਰੱਖਿਆ ਵੀ ਨਹੀਂ ਮੈਂ ਤਾਂ ਦੋ ਦੋ ਦੀ ਮੇਰੇ ਦੋ ਹੀ ਮੇਰੇ ਦੋ ਤੀਆਂ ਨੇ ਜੀ ਮੈਂ ਦੋਹਾਂ ਤੇ ਬੜਾ ਮੈਨੂੰ ਮਾਣ ਹੈ ਐਂਡ ਮੈਂ ਮੈਂ ਬਲੈਸ ਸਮਝਦਾ ਆਪਦੇ ਆਪ ਨੂੰ ਮੈਂ ਦੋ ਤੀਆਂ ਦਾ ਫਾਦਰ ਹਾਂ ਜੀ ਤੇ ਬੜੀ ਬਾਬੇ ਨੇ ਕਿਰਪਾ ਕੀਤੀ ਉਹਨਾਂ ਦੇ ਆਉਣ ਤੋਂ ਬਾਅਦ ਹੀ ਸਾਰਾ ਕੁਝ ਹੋਇਆ ਜੀ ਹੈਨਾ ਮੇਰੇ ਫਾਦਰ ਵੀ ਇਹ ਕਹਿੰਦੇ ਮੇਰੀਆਂ ਦੋ ਤੀਆਂ ਬੇਬੀਆਂ ਕਹਿੰਦੇ ਮੈਂ ਅਗਲੀ ਵਾਰੀ ਗੱਲ ਬਦਲੂਗਾ ਫਿਰ ਤੁਹਾਡੇ ਫਾਦਰ ਨੂੰ ਇਹ ਦੇ ਦੋ ਮੈਂ ਹੋਰ ਗੱਲ ਕਰ ਲੂੰਗਾ ਜੀ ਫਿਰ ਕੋਈ ਓਏ ਇਹ ਕਹਿੰਦੇ ਕਿ ਮੇਰੀਆਂ ਤਾਂ ਦੋ ਧੀਆ ਨੇ ਬ੍ਰਦਰ ਨੂੰ ਕਹਿੰਗੇ ਇਹ ਤਾਂ ਇਹ ਮਦਰ ਦਾ ਹੈ ਮੇਰੀਆਂ ਤਾਂ ਦੋ ਧੀਆ ਨੇ ਬਸ ਮੈਨੂੰ ਹੋਰ ਕੁਝ ਵੀ ਚਾਹੀਦਾ ਮੇਰੀਆਂ ਦੋ ਧੀਆ ਲੱਤੀਆਂ ਸੰਗ ਨਹੀਂ ਕਰਦੀਆਂ ਮਾਪਿਆਂ ਦਾ ਕਰਨ ਵੇਲੇ ਜੇ ਜੇ ਕੋਈ ਫਾਦਰ ਬਿਮਾਰ ਪਿਆ ਤਾਂ ਮੁੰਡੇ ਚ ਨਾ ਈਗੋ ਪ੍ਰੋਬਲਮ ਹੁੰਦੀ ਉਹ ਲੱਤਾਂ ਨਹੀਂ ਘੁੱਟਣਗੇ ਜੇ ਉਹਦੇ ਲੱਤਾਂ ਦਰਦੁੱਦ ਨਹੀਂ ਹੋਣਗੀਆਂ ਧੀਆਂ ਤਾਂ ਇਹ ਪੁੱਛੋ ਵੀ ਕਰਨਾ ਕੀ ਇਹਦਾ ਤੇਰੇ ਜੇ ਲਾਟ ਲਟਕਦੀ ਹੋਵੇ ਨਾ ਬਾਪੂ ਦੇ ਬੁੱਢੇ ਬਾਪੂ ਦੇ ਤਾਂ ਉਹਨਾਂ ਨੇ ਸਾਫ਼ ਕਰਨ ਚ ਗਰੇਜ਼ ਨਹੀਂ ਕਰਨਾ ਆਪਦੇ ਅੱਕ ਕੁਝ ਨਹੀਂ ਦੇਖਣਾ ਵੀ ਮੈਂ ਕੌਣ ਆ ਕੀ ਲੱਗੇਗਾ ਕੀ ਕਰਦੀ ਮੇਰੇ ਕੀ ਹੈਸੀਅਤ ਹੈ ਪਰ ਨਹੀਂ ਦੇ ਬਿਲੋਂਗਸ ਟੂ ਫੈਮਿਲੀ ਲਾਈਕ ਫੈਮਿਲੀ ਦੀਆਂ ਕੁੜੀਆਂ ਹੁੰਦੀਆਂ ਨੇ ਹਨਾ ਤੇ ਇਹ ਮੁੰਡੇ ਉਹ ਮੁੰਡੇ ਈਗੋ ਲੰਬੀ ਲੈ ਕੇ ਆਉਂਦੇ ਨੇ ਜਿਆਦਾ ਖੈਰ ਅਸੀਂ ਵੀ ਲੈ ਕੇ ਆਏ ਸ਼ਰਾਰਤੀ ਹੋਣੇ ਚਾਹੀਦੇ ਪਰ ਮਾਂ ਬਾਪ ਨਾਲੋਂ ਥੋੜਾਏ ਫਰਕ ਹੁੰਦਾ ਥੋੜਾਏ ਦੂਰ ਰੱਖਦੇ ਨੇ ਆ